ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ। ਸਭ ਤੋਂ ਪਹਿਲਾਂ ਆਪਾਂ ਟਰੈਕਟਰ ਦਿਖਾਉਣ ਲੱਗੇ ਆ ਜਿਹੜੇ ਜਿਹੜੇ ਆਪਣੇ ਕੋਲੇ ਆਪਦੇ ਕੋਲੇ ਟਰੈਕਟਰ ਹੈ। ਭਰਾ ਜਿਨ੍ਹਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ, ਅਪਡੇਟਸ ਅਸੀਂ ਲੈ ਕੇ ਆਉਂਦੇ ਰਹੀਏ ਜੀ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਭਰਾ ਨੂੰ ਕੋਈ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜਾਣਕਾਰੀ ਲੈ ਸਕਦੇ ਹੋ। ਆਪਾਂ ਗੱਲਾਂ ਬਾਤਾਂ ਘੱਟ ਕਰੀਏ, ਕਰਦੇ ਹਾਂ ਸ਼ੁਰੂ। ਆਪਾਂ ਦਿਖਾਉਣੇ ਤੁਹਾਨੂੰ ਟਰੈਕਟਰ ਜੀ। ਆ ਜਾ ਬਾਈ, ਭਰਾ ਦਿਖਾ ਦੇ ਬਾਈ ਉਹਨਾਂ ਨੂੰ। ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਆਪਣੇ ਕੋਲ ਟਰੈਕਟਰ ਹੈਗਾ ਬਾਈ ਜੀ 3630, 3630, 2014 ਮਾਡਲ ਹੈ, ਸੁਪਰ ਟਰੈਕਟਰ ਹੈ ਬਾਈ ਜੀ। ਸੁਪਰ ਟਰੈਕਟਰ ਹੈ, 3630 ਫੁੱਲ ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਆ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ ਜੀ। 3 ਸਪੀਡ ਹੈ, ABC ਗੇਅਰਾਂ 'ਚ ਹੈ, ABC ਗੇਅਰਾਂ 'ਚ ਹੈ, ਫੁੱਲ ਨਵਾਂ ਚੰਗਾ ਟਰੈਕਟਰ ਹੈਗਾ। ਨਾਲ ਦੇ ਟਾਇਰ ਟਰੈਕਟਰ ਦੇ 75 ਤੋਂ 80 ਪੈਸੇ, ਟਰੈਕਟਰ ਦੇ 75 ਪੈਸੇ ਟਾਇਰ ਹੀ ਮੰਨ ਕੇ ਆ ਜਾਓ ਤੁਸੀਂ, ਟਾਇਰ 80 ਪੈਸੇ ਵਾਂਗੂ ਪਏ ਆ। ਪੂਰਾ ਚੰਗਾ ਟਰੈਕਟਰ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ। ਸ਼ੁਰੂ 'ਚ ਹੀ ਆਪਣਾ ਨੰਬਰ ਨੋਟ ਕਰ ਲਓ, 9465362000, 9465362000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਇਹ ਹਰਿਆਣਾ ਨੰਬਰ ਸੀ ਬਾਈ ਜੀ, ਇਹਨੂੰ ਸੰਗਰੂਰ ਦਾ ਨੰਬਰ ਲਵਾਉਣਾ ਦਿੱਤਾ ਹੋਇਆ। 4,95,000 ਟਰੈਕਟਰ ਦਾ ਰੇਟ ਹੈ, 4,95,000 ਟਰੈਕਟਰ ਦਾ ਰੇਟ ਰੱਖਿਆ। ਜੇ ਕਿਸੇ ਕਿਸਾਨ ਭਰਾ ਨੂੰ ਜਾਣਕਾਰੀ ਚਾਹੀਦੀ ਹੋਵੇ ਤਾਂ ਆਪਣੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਆਉਂਦਾ ਆਪਣੇ ਕੋਲੇ ਅਰਜਨ ਹੈ, 2010 ਮਾਡਲ ਟਰੈਕਟਰ ਹੈ ਜੀ, ਬਠਿੰਡਾ ਨੰਬਰ ਹੈ। ਡੈਕ ਡੁੱਕ ਕਨੋਪੀ ਕਨੂਪੀ ਟਰੈਕਟਰ ਤੇ ਇਹਦੇ ਵੀ ਲੱਗੀ ਹੋਈ ਹੈ। ਟਾਇਰ ਟੂਰ ਚੰਗੇ ਆ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਪੂਰੇ ਘੈਂਟ ਹੈਗੇ। ਅਗਲੇ ਟਾਇਰ ਜਹਾਜੀ BKT company ਦੇ ਪਾਏ ਹੋਏ ਆ। ਪੂਰਾ ਵਧੀਆ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਪੂਰਾ ਚੰਗਾ। ਲਾਲ ਰੰਗ ਦਾ, ਸ਼ੋਅ ਮਗਰਾੜਾਂ ਦਾ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ ਬਾਈ ਜੀ। ਬਠਿੰਡਾ ਨੰਬਰ ਹੈ, ਸਰਕਾਰੀ ਪਲੇਟਾਂ ਟਰੈਕਟਰ ਦੇ ਪਿਛਲੇ ਪਾਸੇ ਲੱਗੀਆਂ ਹੋਈਆਂ। 2010 ਮਾਡਲ ਹੈ, 3,85,000 ਰੁਪਏ ਟਰੈਕਟਰ ਦੀ ਆਪਾਂ ਡਿਮਾਂਡ ਕਰਦੇ ਹਾਂ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ, 9465362000 ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਆ ਜਾਂਦਾ ਆਪਣੇ ਕੋਲੇ 3630, 3630 ਤਿੰਨ ਟਰੈਕਟਰ ਆ ਬਾਈ ਜੀ ਆਪਣੇ ਕੋਲੇ, 7 ਮਾਡਲ, 14 ਮਾਡਲ ਤੇ 15 ਮਾਡਲ ਸਪੈਸ਼ਲਿਟੀ। ਜਿਹੜਾ 7 ਮਾਡਲ ਹੈ, ਇਹ ਵੀ 3 ਸਪੀਡ ਟਰੈਕਟਰ ਹੈ। ਟਰੈਕਟਰ ਦੇ ਜੇ ਟਾਇਰਾਂ ਦੀ ਗੱਲ ਕਰੀਏ, ਟਰੈਕਟਰ ਦੇ ਟਾਇਰ ਪਏ ਆ 75 ਤੋਂ 80 ਪੈਸੇ। ਪੂਰਾ ਚੰਗਾ ਟਰੈਕਟਰ ਹੈ ਬਾਈ ਜੀ। ਤੁਹਾਨੂੰ ਗੱਲ ਦੱਸ ਦਈਏ, 3 ਸਪੀਡ ਚ ਹੈ, ABC ਗੇਅਰਾਂ ਚ ਹੈ, ABC ਗੇਅਰਾਂ ਚ ਹੈ। ਆਹ ਦੇਖੋ, ਸਟਿੱਕਰ ਲੱਗਿਆ ਹੋਇਆ, ਪੂਰਾ ਘੈਂਟ ਟਰੈਕਟਰ ਹੈ। ਨਵੇਂ ਮਾਡਲ ਵਾਲੀ ਸੀਟ ਲੱਗੀ ਹੋਈ ਹੈ, ABC ਗੇਅਰਾਂ ਚ ਹੈ, 2007 ਮਾਡਲ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਟਰੈਕਟਰ ਹੈ, ਨੰਬਰ ਹਰਿਆਣਾ ਬਾਈ ਜੀ। ਇਹਦੀ ਪਾਸਿੰਗ ਜ਼ਰੂਰ ਲੰਘੀ ਹੋਈ ਹੈ, ਇਹ ਨਾਂ ਨਹੀਂ ਹੋਣਾ। ਜੇ ਕਿਸੇ ਨਾਂ ਕਰਾਉਣਾ ਤਾਂ ਬਾਈ ਜੀ ਪਾਸਿੰਗ ਕਰਾਉਣੀ ਪਊ। Power steering, 3 speed, 2007 model tractor ਹੈ, ਨੰਬਰ ਹਰਿਆਣਾ ਦਾ। ਜੇ ਕਿਸੇ ਕਿਸਾਨ ਭਰਾ ਨੇ ਨਾਂ ਵੀ ਕਰਾਉਣਾ ਹੋਵੇ, ਹੋ ਜਾਊਗਾ, ਪਰ ਪਾਸਿੰਗ ਕਰਾਉਣੀ ਪਊਗੀ, ਖਰਚਾ ਤੁਹਾਡਾ ਹੋਊਗਾ। ਨਹੀਂ, ਐਫੀਡੇਵਿਟ ਤੇ ਤੁਸੀਂ ਰੱਖ ਸਕਦੇ ਹੋ। ਇੰਜਨ ਗੇਅਰ ਦਾ ਪੂਰਾ ਚੰਗਾ ਹੈ, ਟਰੈਕਟਰ ਚਾਲ ਚਲਾਈ ਦਾ ਮੈਸੀ ਵਰਗਾ ਹੈ, ਮੈਸੀ ਵਰਗਾ ਟਰੈਕਟਰ ਹੈਗਾ। ਕੋਈ ਉਹ ਨਹੀਂ, 5 ਤੋਂ 10% ਟੱਚਿੰਗ ਹੋ ਸਕਦੀ ਹੈ ਟਰੈਕਟਰ ਤੇ, ਬਾਕੀ ਸਾਰਾ ਓਰੀਜਨਲ ਪੇਂਟ ਦਾ ਹੈ। ਦੱਸ ਵੀ ਦਿੰਦੇ ਆ, ਇੱਥੇ ਸ਼ੋਅ ਤੇ ਕਿਤੇ ਮਾੜੀ ਮੋਟੀ ਪਾਪੜੀ ਬਣਦੀ ਹੈ, ਉੱਥੇ ਜ਼ਰੂਰ ਹੋ ਸਕਦਾ। ਪੂਰਾ ਚੰਗਾ ਟਰੈਕਟਰ ਹੈਗਾ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਹੈਗਾ 3,85,000 ਰੁਪਏ। ਅੱਗੇ ਆ ਜਾਂਦਾ 2007 model tractor, farm track 60 double clutch ਦਾ। ਟਰੈਕਟਰ ਦੇ ਟਾਇਰ ਹੈਗੇ 85 ਤੋਂ 90 ਪੈਸੇ, ਪੂਰਾ ਘੈਂਟ ਟਰੈਕਟਰ ਹੈ।
ਪੰਜਾਬ ਨੰਬਰ ਦਾ ਟਰੈਕਟਰ ਹੈ ਜੀ, ਫਸਟ ਓਨਰ ਹੈ, ਚਿੱਪ ਵਾਲੀ ਕਾਪੀ ਹੈ ਟਰੈਕਟਰ ਦੀ। ਇਹ ਵੀ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ ਜੀ। ਡਬਲ ਕਲੱਚ ਦਾ ਟਰੈਕਟਰ ਹੈ, ਨਵੇਂ ਟਾਇਰ ਹੈ ਗੁੱਡੀਅਰ ਕੰਪਨੀ ਦੇ। 2,85,000 ਟਰੈਕਟਰ ਦੀ ਆਪਾਂ ਡਿਮਾਂਡ ਕਰਦੇ ਹਾਂ। ਅੱਗੇ ਆ ਜਾਂਦਾ ਆਪਣੇ ਕੋਲ ਸਪੈਸ਼ਲ ਐਡੀਸ਼ਨ, 2015 ਮਾਡਲ ਟਰੈਕਟਰ ਹੈ ਜੀ, 5,45,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ 80 ਪੈਸੇ ਵਾਂਗੂ। ਡਬਲ ਡਿਸਟ੍ਰੀਬਿਊਟਰ ਹੈ, 3 ਸਪੀਡ ਹੈ, ਪੂਰਾ ਚੰਗਾ ਟਰੈਕਟਰ ਹੈ। ਕਨੋਪੀ ਕਰੋਪੀ ਓਰੀਜਨਲ ਜਿਹੜੀ ਸਪੈਸ਼ਲ ਐਡੀਸ਼ਨ ਦੇ ਨਾਲ ਆਉਂਦੀ ਹੈ, ਲੱਗੀ ਹੋਈ ਹੈ। ਹਰਿਆਣਾ ਨੰਬਰ ਹੈ, ਐਨਓਸੀ ਜਿੱਥੋਂ ਦੀ ਤੁਸੀਂ ਕਹੋਗੇ ਐਨਓਸੀ ਅਸੀਂ ਕਢਾ ਕੇ ਦੇਵਾਂਗੇ, ਤੁਹਾਡਾ ਕੋਈ ਖਰਚਾ ਨਹੀਂ ਸਾਡਾ ਆਊਗਾ। ਰੰਗ ਪੇਂਟ ਦਾ ਓਰੀਜਨਲ, 95% ਰੰਗ ਪੇਂਟ ਦਾ ਓਰੀਜਨਲ ਟਰੈਕਟਰ ਹੈ। 80 ਪੈਸੇ ਟਰੈਕਟਰ ਦੇ ਟਾਇਰ ਹੈ ਗੁੱਡੀਅਰ ਕੰਪਨੀ ਦੇ, ਤੇ ਟਰੈਕਟਰ ਦੇ 85-90 ਪੈਸੇ ਰੰਗ ਪਿਆ ਟਰੈਕਟਰ ਤੇ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈਗਾ। ਚਲਾਈ ਚਲੂਈ ਦਾ ਜਮਾ ਪੂਰਾ ਘੈਂਟ ਹੈਗਾ, ਕੋਈ ਮਗਰਲੇ ਹਿੱਸੇ ਦੀ ਡੈਕਸਨਾਂ ਦੀ ਆਵਾਜ਼ ਨਹੀਂ ਗੀ, ਸੁੱਤਾ ਟਰੈਕਟਰ ਹੈ ਜੀ। 5,45,000 ਰੁਪਏ ਟਰੈਕਟਰ ਦਾ ਸਿਰਫ ਰੇਟ ਰੱਖਿਆ ਹੋਇਆ। ਅੱਗੇ ਆ ਜਾਂਦਾ ਆਪਣੇ ਕੋਲ ਡੀਲਕਸ 60, 2004 ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਟਰੈਕਟਰ ਹੈ। ਟਰੈਕਟਰ ਦੇ ਟਾਇਰ ਹੈ 95 ਪੈਸੇ, ਅਗਲੇ ਟਾਇਰ 80 ਪੈਸੇ ਨੇ ਐਮਆਰਐਫ ਦੇ, ਪਿਛਲੇ ਟਾਇਰ ਬੀਕੇਟੀ ਕੰਪਨੀ ਦੇ 95 ਪੈਸੇ ਟਾਇਰ ਨੇ। ਡਬਲ ਕਲੱਚ ਦਾ ਟਰੈਕਟਰ ਹੈ, ਡੀਲਕਸ 2004 ਮਾਡਲ ਟਰੈਕਟਰ। ਟਰੈਕਟਰ ਦਾ ਰੇਟ ਰੱਖਿਆ ਜੀ 2,63,000 ਰੁਪਏ। 2,63,000 ਰੁਪਏ ਟਰੈਕਟਰ ਦਾ ਰੇਟ ਰੱਖਿਆ। ਔਰ ਰੰਗ ਪੇਂਟ ਦਾ ਬਾਈ ਜੀ ਓਰੀਜਨਲ ਹੈ, ਕੀ ਕਹਿੰਦਾ 5-7% ਜਿਵੇਂ ਬੰਪਰ ਬੰਪਰ ਹੋਣ, ਹੋਰ ਕੋਈ ਨਹੀਂ। ਰਿਮਾਂ ਰੁਮਾਂ ਦਾ ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ, ਪੂਰਾ ਘੈਂਟ ਟਰੈਕਟਰ ਹੈਗਾ। ਅੱਗੇ ਆਪਣੇ ਕੋਲੇ ਆ ਜਾਂਦਾ ਹੈਗਾ 3055 NV, 14 ਵਾਲੇ ਟਾਇਰਾਂ ਦਾ ਟਰੈਕਟਰ ਹੈ, 55 HP ਦਾ, ਫੁੱਲ ਟੌਪ ਮਾਡਲ, ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਜੀ, ਰਿਵਰਸ PTO ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕ ਹੈ। 55 HP ਦਾ ਟਰੈਕਟਰ ਹੈ, 14 ਵਾਲੇ ਟਾਇਰਾਂ 'ਚ। ਟਰੈਕਟਰ ਦੇ ਨਾਲ ਦੇ ਟਾਇਰ ਆ ਦੇਖ ਲਓ, ਪਏ ਪਏ 75 ਤੋਂ 80 ਪੈਸੇ ਵਾਂਗੂ। ਪੰਜਾਬ ਨੰਬਰ ਹੈ, ਸੈਕੰਡ ਓਨਰ ਹੈ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ ਜੀ। ਫੁੱਲ ਟੌਪ ਮਾਡਲ, ਪੂਰਾ ਚੰਗਾ ਟਰੈਕਟਰ। ਟਰੈਕਟਰ ਦਾ ਰੇਟ ਹੈਗਾ ਜੀ 3,45,000 ਰੁਪਇਆ। ਅੱਗੇ ਆਪਣੇ ਕੋਲ ਆ ਜਾਂਦਾ ਸੁਪਰ ਮੈਕਸ, ਫਾਰਮ ਟਰੈਕ ਹੈ ਜੀ, ਸੁਪਰ ਮੈਕਸ 60, ਡੱਬਵਾਲੀ ਦਾ ਨੰਬਰ ਹੈ ਬਾਈ ਜੀ, ਫਸਟ ਓਨਰ ਹੈ, ਪੂਰਾ ਚੰਗਾ ਟਰੈਕਟਰ ਹੈ। ਟਾਇਰ ਟਰੈਕਟਰ ਦੇ ਹੈਗਾ 80 ਪੈਸੇ, 80 ਪੈਸੇ ਟਰੈਕਟਰ ਹੈ। ਇਹ ਟਾਇਰ ਹੈਗੇ, ਇਹ ਵੀ ਫੁੱਲ ਟੌਪ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਵਾਲਾ, ਇੰਜਨ ਗੇਅਰ ਦਾ ਪੂਰਾ ਚੰਗਾ, ਰੁਪਈਏ ਦਾ ਰੁਪਈਆ। ਫਸਟ ਓਨਰ ਟਰੈਕਟਰ ਇਹ ਹੈ, ਫਸਟ ਓਨਰ ਟਰੈਕਟਰ ਇਹ ਹੈ, ਓਨਰ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਜੀ। ਇੰਜਨ ਗੇਅਰ ਦਾ ਫੁੱਲ ਗਾਰੰਟੀ ਹੋਊਗੀ, ਕਾਪੀ ਕਾਗਜ਼ਾਂ ਦੀ ਸਾਰੀ ਫੁੱਲ ਗਾਰੰਟੀ ਹੋਊਗੀ। ਕਿਸੇ ਵੀ ਕਿਸਾਨ ਭਰਾ ਨੂੰ ਟਰੈਕਟਰ ਆਪਾਂ ਨੂੰ ਚਾਹੀਦੇ ਹੋਣ, ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਆਪਣਾ ਜਾਣਕਾਰੀ ਲੈ ਸਕਦੇ ਹੋ। ਆਪਣੇ ਕੋਲੇ ਘਰੇ ਖੜਾ 855 ਖੜਾ ਜੀ, 963 ਖੜਾ, ਆਈਸ਼ਰ ਖੜਾ, ਇੱਕ ਆਪਣਾ ਵਰਲਡ ਟਰੈਕ 60 ਖੜਾ, ਇੰਡੋ ਫਾਰਮ ਖੜਾ 21 ਮਾਡਲ। ਜੇ ਕਿਸੇ ਭਰਾ ਨੂੰ ਹੋਰ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਆਪਣਾ ਨੰਬਰ ਦੁਬਾਰਾ ਫੇਰ ਸੁਣ ਲਓ ਜੀ, 9465362000। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।